ਬਹੁਤ ਚੰਗਾ ਉਪਰਾਲਾ ਜੀ, ਬੱਚੇ ਬਚ ਜਾਣਗੇ ਨਸ਼ੇ ਤੋਂ। ਲੋਕ ਜੋਸ਼ ਨਾਲ ਆਏ ਆਪਦੇ ਨਾਲ, ਅਗਲਾ ਕਹਿੰਦਾ ਲੋਕਾਂ ਦੇ ਧੀਆਂ ਪੁੱਤ ਬਚ ਜਾਣਗੇ। ਬਹੁਤ ਚੰਗਾ ਉਪਰਾਲਾ ਸਰਕਾਰ ਦਾ ਜੀ।
ਵੱਖ-ਵੱਖ ਤਰੀਕੇ ਦੇ ਨਾਲ ਆਪਦੀਆਂ ਰੈਲੀਆਂ ਕਰਦੀਆਂ, ਉਹ ਰੈਲੀ ਦਾ ਇਸ ਦਾ ਉਹ ਮਕਸਦ ਤਾਂ ਨਹੀਂ ਕਿਤੇ?
ਨਹੀਂ ਜੀ, ਇਹਦਾ ਤਾਂ ਮਕਸਦ ਹੈ ਨਸ਼ਾ ਰਹਿਤ, 100% ਨਸ਼ਾ ਰਹਿਤ ਪੰਜਾਬ ਹੋ ਜਾਣਾ ਜੀ।
ਮੁੱਖ ਮੰਤਰੀ ਦਾ ਮਕਸਦ ਕੀ ਹੈ?
ਮੁੱਖ ਮੰਤਰੀ ਬਹੁਤ ਚੰਗਾ ਉਪਰਾਲਾ ਕਰੀ ਜਾਂਦਾ ਜੀ।
ਤੇ ਉਹਨਾਂ ਸ਼ਬਦਾਂ ਤੇ ਪੰਜਾਬ ਦੇ ਲੋਕ ਖਰੇ ਉਤਰਨਗੇ? ਇੱਕ ਸਾਲ ਦਾ ਸਮਾਂ ਰਹਿ ਗਿਆ।
ਉਤਰਨਗੇ ਜੀ ਖਰੇ, ਲੋਕਾਂ ਨੂੰ ਖਰੇ ਉਤਰਨਗੇ ਤਾਂ ਫਾਇਦਾ ਫੇਰ ਹੀ ਫਾਇਦਾ ਜੀ।
ਤੇ ਜੋ ਵੀ ਜਿਹੜੇ ਨੌਜਵਾਨ ਚਿੱਟਾ ਜਿਹੜਾ ਬਹੁਤ ਪਿੰਡਾਂ ਦੇ ਵਿੱਚ ਵੱਧ ਗਿਆ, ਜਿਹੜੇ ਪ੍ਰੈਗਾ ਜਿੰਨਾ ਸਿੱਧੂ ਮੂਸੇਵਾਲਾ ਚੱਲਿਆ ਸੀ ਉਹਨਾਂ ਪਿੰਡਾਂ 'ਚ ਪ੍ਰੈਗਾ ਚੱਲ ਪਿਆ। ਕਿਉਂਕਿ ਮੈਂ ਦੇਖਿਆ 13-13 ਸਾਲਾਂ ਦੇ, 16-16 ਸਾਲਾਂ ਦੇ, 17-17 ਸਾਲਾਂ ਦੇ, 12-12 ਸਾਲਾਂ ਦੇ ਨਸ਼ੇ ਦੇ ਵਿੱਚ ਲੱਗੇ ਹੋਏ ਆ।
ਕਿੰਨਾ ਕੁ ਬੈਨੀਫਿਟ ਮਿਲਿਆ ਹੁਣ ਤੱਕ ਆਪਾਂ ਗੱਲ ਕਰੀਏ?
ਬੈਨੀਫਿਟ 80% ਮਿਲਿਆ ਜੀ, ਪਰ ਜੇਕਰ ਨੌਜਵਾਨ ਸਾਥ ਦੇਣ, 20% ਨੌਜਵਾਨ ਸਾਥ ਦੇਣ ਤਾਂ 100% ਬੈਨੀਫਿਟ ਮਿਲ ਸਕਦਾ।
ਆਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਵਰਕਰ ਸਾਹਿਬਾਨ ਪਹੁੰਚੇ ਨੇ, ਜਿਨ੍ਹਾਂ ਦੀ ਡਿਊਟੀ ਲਾਈ ਹੈ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ, ਤਾਂ ਉਹ ਤਮਾਮ ਲੀਡਰਸ਼ਿਪ ਇੱਥੇ ਪਹੁੰਚੀ ਹੈ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ, ਕਿੱਥੋਂ ਪਹੁੰਚੇ ਹੈ?
ਹਾਂਜੀ,
ਕੀ ਨਾਮ ਹੈ, ਕਿੱਥੋਂ ਆਏ ਹੈ?
ਰੋਡਿਆਂ ਤੋਂ ਜਸਜੀਤ ਸਿੰਘ
ਜੀ। ਕੀ ਤੁਹਾਡੇ ਕੋਲੇ ਅਹੁਦੇਦਾਰੀ ਹੈ?
ਹਾਂਜੀ,
ਅਹੁਦੇਦਾਰੀ ਕੀ ਹੈ?
ਅਹੁਦੇਦਾਰੀ ਹਜੇ ਕੋਈ ਨਹੀਂ।
ਕੋਈ ਨਹੀਂ।
ਹਾਂ,
ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਪਿੰਡ ਖਾਨੇ ਕੀ ਢਾਬਾ, ਹਲਕਾ ਮਲੋਟ ਤੋਂ ਜੀ। ਹਾਂਜੀ,
ਕੀ ਕਹਿਣਾ ਚਾਹੋਗੇ?
ਬਹੁਤ ਚੰਗਾ ਉਪਰਾਲਾ ਜੀ, ਬੱਚੇ ਬਚ ਜਾਣਗੇ ਨਸ਼ੇ ਤੋਂ। ਬਹੁਤ ਚੰਗਾ ਉਪਰਾਲਾ ਜਿੰਨਾ ਵੀ ਕਹਿ ਦਈਏ।
ਤੁਹਾਡੇ ਕੋਲੇ ਕੀ ਅਹੁਦੇਦਾਰੀ ਕੀ ਹੈ?
ਮੈਂ ਸਟੈਡੀ ਦਾ ਪ੍ਰਧਾਨ ਆ ਜੀ ਪਿੰਡ ਖਾਨੇ ਕੀ ਢਾਬ ਦਾ ਜੀ। ਹਾਂਜੀ,
ਅੱਜ ਜਿੰਨੇ ਇੱਥੇ ਵਰਕਰ ਸਾਹਿਬਾਨ ਪਹੁੰਚੇ ਨੇ, ਸਾਰੇ ਅਹੁਦੇਦਾਰੀਆਂ ਵਾਲੇ ਆ ਜਾਂ ਵੈਸੇ ਆਮ ਵਰਕਰ ਵੀ ਹੈ?
ਵਰਕਰ ਹੈ ਜੀ, ਆਮ ਵਰਕਰ। ਲੋਕ ਜੋਸ਼ ਨਾਲ ਆਏ ਆਪਦੇ ਨਾਲ, ਅਗਲਾ ਕਹਿੰਦਾ ਲੋਕਾਂ ਦੇ ਧੀਆਂ ਪੁੱਤ ਬਚ ਜਾਣਗੇ। ਬਹੁਤ ਚੰਗਾ ਉਪਰਾਲਾ ਸਰਕਾਰ ਦਾ ਜੀ। ਹਾਂਜੀ,
ਇਹ 2027 ਨੂੰ ਲੈ ਕੇ ਜਿਵੇਂ ਸਿਆਸੀ ਪਾਰਟੀਆਂ ਵੱਖ-ਵੱਖ ਤਰੀਕੇ ਦੇ ਨਾਲ ਆਪਦੀਆਂ ਰੈਲੀਆਂ ਕਰਦੀਆਂ, ਉਹ ਰੈਲੀ ਦਾ ਇਸ ਦਾ ਉਹ ਮਕਸਦ ਤਾਂ ਨਹੀਂ ਕਿਤੇ?
ਨਹੀਂ ਜੀ, ਇਹਦਾ ਤਾਂ ਮਕਸਦ ਹੈ ਨਸ਼ਾ ਰਹਿਤ, ਵੀ ਨਸ਼ਾ ਰਹਿਤ ਪੰਜਾਬ ਹੋ ਜੂਗਾ, ਚੰਗਾ ਪੰਜਾਬ ਬਣ ਜੂਗਾ, ਰੰਗਲਾ ਪੰਜਾਬ ਬਣ ਜੂਗਾ ਜੀ। ਇਹ ਤਾਂ ਆਹ ਮੁੱਦਾ ਜੀ ਮੇਨ।
ਨਸ਼ੇ ਵਿਰੁੱਧ ਨੂੰ ਲੈ ਕੇ ਰੈਲੀ ਮੁਹਿੰਮ ਜਿਹੜੀ ਜਾਰੀ ਹੋਈ ਹੈ, ਪਹਿਲਾ ਪੜਾਅ ਜਿਹੜਾ ਉਹ ਚੱਲ ਪੂਰਾ ਹੋ ਗਿਆ, ਹੁਣ ਦੂਜੇ ਪੜਾਅ ਦੀ ਸ਼ੁਰੂਆਤ ਹੋ ਗਈ ਹੈ। ਪਹਿਲੇ ਪੜਾਅ ਦੇ ਵਿੱਚ ਕਿੰਨਾ ਕੁ ਬੈਨੀਫਿਟ ਮਿਲਿਆ ਪੰਜਾਬ ਨੂੰ?
ਪੂਰਾ ਹੀ ਮਿਲਿਆ ਜੀ, ਬਹੁਤ ਜ਼ਿਆਦਾ ਮਿਲਿਆ ਜੀ। ਬਹੁਤ ਨਸ਼ਾ ਰਹਿਤ ਹੋਇਆ, ਬੱਚੇ ਬਚ ਗਏ,
ਤੇ ਅਗਲੇ ਪੜਾਅ ਦਾ
ਪੂਰਾ ਹੀ ਅਸਰ ਹੋ ਜਾਣਾ 100% ਹੀ ਜੀ, 100% ਹੀ ਨਸ਼ਾ ਰਹਿਤ ਪੰਜਾਬ ਹੋ ਜਾਣਾ ਜੀ।
ਮੁੱਖ ਮੰਤਰੀ ਦਾ ਮਕਸਦ ਕੀ ਹੈ?
ਮੁੱਖ ਮੰਤਰੀ ਬਹੁਤ ਚੰਗਾ ਉਪਰਾਲਾ ਕਰੀ ਜਾਂਦਾ ਜੀ।
ਉਹਨਾਂ ਨੇ ਕੀ ਸ਼ਬਦ ਬੋਲੇ ਸੀ ਸਭ ਤੋਂ ਪਹਿਲਾਂ?
ਉਹ ਕਹਿੰਦਾ ਵੀ ਨਸ਼ਾ ਛੱਡੋ, ਕੋਹੜ ਵੱਢੋ। ਹਾਂਜੀ,
ਉਹਨਾਂ ਨੇ ਕਿਹਾ ਸੀਗਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਸਾਡੀ ਸਰਕਾਰ ਦੇ ਵਿੱਚ, ਤੇ ਉਹਨਾਂ ਸ਼ਬਦਾਂ ਤੇ ਪੰਜਾਬ ਦੇ ਲੋਕ ਖਰੇ ਉਤਰਨਗੇ? ਇੱਕ ਸਾਲ ਦਾ ਸਮਾਂ ਰਹਿ ਗਿਆ।
ਉਤਰਨਗੇ ਜੀ ਖਰੇ, ਲੋਕਾਂ ਨੂੰ ਖਰੇ ਉਤਰਨਗੇ ਤਾਂ ਫਾਇਦਾ ਫੇਰ ਹੀ ਫਾਇਦਾ ਜੀ।
ਨੌਜਵਾਨ ਕੀ ਆਂਦੇ ਆ?
ਨੌਜਵਾਨ ਕਹਿੰਦੇ ਆ ਜੀ ਵੀ ਸਾਰੇ ਨੌਜਵਾਨਾਂ ਨੂੰ ਇਕਮੁੱਠ ਹੋਣਾ ਚਾਹੀਦਾ ਤੇ ਜੋ ਵੀ ਜਿਹੜੇ ਨੌਜਵਾਨ ਚਿੱਟਾ ਜਿਹੜਾ ਬਹੁਤ ਪਿੰਡਾਂ ਦੇ ਵਿੱਚ ਵੱਧ ਗਿਆ, ਜਿਹੜੇ ਪ੍ਰੈਗਾ ਜਿੰਨਾ ਸਿੱਧੂ ਮੂਸੇਵਾਲਾ ਚੱਲਿਆ ਸੀ ਉਹਨਾਂ ਪਿੰਡਾਂ 'ਚ ਪ੍ਰੈਗਾ ਚੱਲ ਪਿਆ, ਠੀਕ ਹੈ ਜੀ। ਤੇ ਨੌਜਵਾਨਾਂ ਨੂੰ ਚਾਹੀਦਾ ਵੀ ਉਹ ਜੋਸ਼ ਦੇ ਨਾਲ ਉੱਠਣ, ਕਿਉਂਕਿ ਮੈਂ ਦੇਖਿਆ 13-13 ਸਾਲਾਂ ਦੇ, 16-16 ਸਾਲਾਂ ਦੇ, 17-17 ਸਾਲਾਂ ਦੇ, 12-12 ਸਾਲਾਂ ਦੇ ਨਸ਼ੇ ਦੇ ਵਿੱਚ ਲੱਗੇ ਹੋਏ ਆ। ਉਹ ਕੁਛ ਤਾਂ ਲੋਕਾਂ ਦਾ ਇਕੱਠ ਨੀਗਾ, ਕੁਛ ਜਿਹੜੇ ਘਰ ਵਾਲੇ ਆ, ਘਰ ਵਾਲਿਆਂ ਦਾ ਡਰ ਚੱਕਿਆ ਗਿਆ, ਕਿਉਂਕਿ ਪਹਿਲਾਂ ਚਾਚੇ ਤਾਇਆਂ ਤੋਂ ਡਰਦੇ ਹੁੰਦੇ ਸੀ ਨੌਜਵਾਨ, ਪਰ ਹੁਣ ਕੀ ਆ ਬਹੁਤ ਜ਼ਿਆਦਾ ਡਰ ਚੱਕਿਆ ਗਿਆ। ਪਰ ਸੋਸ਼ਲ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ 'ਚ ਇੰਨੀ ਕੁ ਪਾਵਰ ਆ ਕਿ ਨੌਜਵਾਨਾਂ ਰਾਹੀਂ ਅਸੀਂ ਮੈਸੇਜ ਪਹੁੰਚਾ ਸਕਦੇ ਹਾਂ ਕਿ ਨਸ਼ਾ ਅਸੀਂ ਜੜ੍ਹ 'ਚੋਂ ਖਤਮ ਕਰੀਏ, ਕਿਉਂਕਿ ਜੇ ਜੜ੍ਹ 'ਚੋਂ ਪੱਟੀ ਜਾਊਗੀ ਫੇਰ ਹੀ ਅਸੀਂ ਦਰਖਤ ਨੂੰ ਮਾਰ ਸਕਦੇ ਹਾਂ। ਧੰਨਵਾਦ ਜੀ।
ਕਿੰਨਾ ਕੁ ਬੈਨੀਫਿਟ ਮਿਲਿਆ ਹੁਣ ਤੱਕ ਆਪਾਂ ਗੱਲ ਕਰੀਏ?
ਫਿੱਟ 80% ਮਿਲਿਆ ਜੀ, ਪਰ ਜੇਕਰ ਨੌਜਵਾਨ ਸਾਥ ਦੇਣ, 20% ਨੌਜਵਾਨ ਸਾਥ ਦੇਣ ਤਾਂ 100% ਬੈਨੀਫਿਟ ਮਿਲ ਸਕਦਾ। ਪਰ ਨੌਜਵਾਨ ਹਾਲੇ ਇਕਮੁੱਠ ਨਹੀਂ ਹੋਏ, ਕਿਉਂਕਿ ਉਹ ਇਸ ਪਾਸੇ ਆਉਣਾ ਹੀ ਨਹੀਂ ਚਾਹੁੰਦੇ ਵੀ, ਕਿਉਂਕਿ ਜਿਹੜੀ ਚੰਗੀ ਚੀਜ਼ ਹੁੰਦੀ ਆ, ਚੰਗੀ ਚੀਜ਼ ਤੋਂ ਨੌਜਵਾਨ ਹਮੇਸ਼ਾ ਭੱਜਦਾ। ਉਹ ਕਹਿੰਦਾ ਬਜ਼ੁਰਗ ਜਦੋਂ ਸਮਝਾਉਂਦੇ ਆ ਨੌਜਵਾਨ ਕੀ ਐਵੇਂ ਭਕਾਈ ਮਾਰੀ ਜਾਂਦਾ। ਸੋ ਜਦੋਂ ਨੌਜਵਾਨ ਉਸ ਪੜਾਅ ਦੇ ਵਿੱਚ ਆਉਂਦਾ ਵੀ ਕੀ ਆ ਸਾਡੇ ਜਦੋਂ ਧੀ ਆ ਸਾਡੀ, ਪੁੱਤ ਆ, ਜਦੋਂ ਵਿਆਹ ਹੋਊਗਾ ਤੇ ਸਾਡੇ ਨਾਲ ਕੀ ਹੋਊਗਾ, ਅੱਗੇ ਸਾਡੇ ਨੌਜਵਾਨ ਕਰਨਗੇ ਤਾਂ ਸਾਡੇ ਜਿਹੜਾ ਪਰਿਵਾਰ ਦਾ ਜਿਹੜਾ ਢਾਂਚਾ ਵਿਗੜ ਸਕਦਾ। ਕਿਉਂ ਵਿਗੜ ਸਕਦਾ? ਉਹ ਨਸ਼ੇ ਕਾਰਨ ਵਿਗੜ ਸਕਦਾ।
ਬਾਈ ਜੀ ਸਤਿ ਸ੍ਰੀ ਅਕਾਲ, ਗਿੱਦੜਬਾਹਾ ਸ਼ਹਿਰ ਤੋਂ ਆਇਆ ਜੀ। MLA Hardeep Singh Dimpy Dhillon ਜੀ। ਉੱਥੇ ਬਹੁਤ ਵਧੀਆ ਇਹ ਕੰਮ ਕਰ ਰਹੇ ਜੀ ਭਗਵੰਤ ਸਿੰਘ ਮਾਨ। ਹਰ ਸਰਕਾਰ ਨਸ਼ੇ ਵਾਲਿਆਂ ਤੋਂ ਡਰਦੀ ਸੀ ਵੀ ਇਹਨਾਂ ਨੂੰ ਹੱਥ ਨਹੀਂ ਪਾਉਂਦੀ ਸੀ। ਅਗਲਾ ਕਹਿੰਦਾ ਸੀ ਮੇਰੇ ਨਾਲ ਰਲੋ, ਕਾਰੋਬਾਰ ਚਲਾਓ ਤੇ ਮੇਰੀ ਸਪੋਰਟ ਕਰੋ। ਇਹ ਸਰਕਾਰ ਐਸੀ ਹੈ ਵੀ ਜਿਹੜੀ ਕਿਸੇ ਨੂੰ ਇਹ ਨਹੀਂ ਕਹਿੰਦੀ ਵੀ ਸਾਡੀ ਸਪੋਰਟ ਕਰੋ ਤੇ ਤੁਸੀਂ ਨਸ਼ਾ ਜਾਂ ਕੋਈ ਹੋਰ ਕਾਰੋਬਾਰ ਨਾਲ ਸਾਡੇ ਨਾਲ ਰਲੋ। ਬਹੁਤ ਵਧੀਆ ਇਹਨਾਂ ਨੇ ਲੋਕਾਂ ਨੂੰ ਡਰਾਇਆ। ਜਿਹੜੇ ਮੰਨ ਲਓ ਪੁਰਾਣੇ ਬੰਦੇ ਵੇਚ ਰਹੇ ਸੀ, ਉਹ ਇਸ ਟਾਈਮ ਬੰਦ ਕਰ ਚੁੱਕੇ ਆ ਮੇਰੀ ਨਿਗਾਹ ਦੇ ਵਿੱਚ। 33 ਸਾਲਾਂ ਦੀ ਮੇਰੇ ਹੋ ਗਈ, ਮੈਂ ਇੱਕ ਵੀ ਨਸ਼ੇ ਦਾ ਕੋਈ ਵੀ ਪ੍ਰੋਜੈਕਟ ਨਹੀਂ ਖਾਧਾ ਸਰੀਰ ਤੇ। ਮੈਂ ਹਰ ਇੱਕ ਨੂੰ ਸਮਝਾਉਣਾ ਵੀ ਨਾ ਬਾਈ ਨਾ ਇਹ ਕੰਮ ਕਰ। ਘਰ ਜਿਵੇਂ ਬਾਈ ਨੇ ਆਖਿਆ ਵੀ ਪੱਟੇ ਗਏ ਲੋਕਾਂ ਦੇ, ਮੈਂ ਦੇਖਿਆ ਵੀ ਲੋਕਾਂ ਦਾ ਜਮਾਂ ਹੀ ਘਰ ਤਬਾਹ ਹੋਏ ਪਏ ਆ। ਮੈਂ ਤੁਹਾਨੂੰ ਦਿਖਾ ਵੀ ਸਕਦਾ, ਕੋਈ ਵੈਸੇ ਨਹੀਂ ਗੱਲ ਕਰ ਰਿਹਾ। ਨਸ਼ੇ ਪ੍ਰਤੀ ਆਪਾਂ ਨੂੰ ਇੰਨੀ ਕੁ ਜ਼ਿਆਦਾ ਖਿੱਚ ਚੜ੍ਹਦੀ ਹੈ ਵੀ ਮੰਨ ਲਓ ਜੇ ਕੋਈ ਕਰ ਰਿਹਾ ਬੰਦਾ ਯਾਰ ਵੀ ਬਹੁਤ ਮਾੜਾ ਕੰਮ ਆ ਇਹ ਤੇ, ਪਰ ਲੋਕ ਫਿਰ ਵੀ ਰੀਸੋ ਰੀਸ ਲੱਗ ਰਹੇ ਆ। ਤੇ ਜ਼ਿਆਦਾ ਕੀ ਲੱਗਦਾ, ਜਿਵੇਂ ਮੰਨ ਲਓ ਮੈਂ ਪੁਰਾਣੇ ਬੰਦੇ ਵੇਖਿਆ ਜਿਨ੍ਹਾਂ ਨੇ ਵਧੀਆ ਮਕਾਨ ਵਧੀਆ ਕਾਰੋਬਾਰ ਕਰ ਲਈ ਸੈੱਟ ਪਹਿਲਾਂ, ਉਹਨਾਂ ਨੂੰ ਵੇਖ ਕੇ ਅਗਲਾ ਕਹਿੰਦਾ ਸੀ ਮੈਂ ਵੀ ਚਾਹੁੰਦਾ ਸੀ ਵੀ ਇਹਨਾਂ ਨੂੰ 2 ਸਾਲ ਕਰੂੰਗਾ ਤੇ ਵਧੀਆ ਆਪਦਾ ਰੁਜ਼ਗਾਰ ਐ ਸੈੱਟ ਕਰ ਲੂੰਗਾ। ਪਰ ਨਹੀਂ, ਸਰਕਾਰ ਨੇ ਜਿਵੇਂ ਆ ਕੇ ਲੋਕਾਂ ਦੇ ਮਕਾਨ ਢਾਏ ਆ, ਕਿਸੇ ਨੂੰ ਕਿਵੇਂ ਕੀਤਾਗਾ, ਉਸ ਤੋਂ ਲੋਕ ਹੁਣ ਡਰ ਗਏ। ਕੋਈ ਬੰਦਾ ਨਹੀਂ ਚਾਹੁੰਦਾ ਵੀ ਮੈਂ ਜੇ ਇਹ ਕੰਮ ਕਰੂੰਗਾ ਤਾਂ ਇੰਡਾ ਆ ਜਾਊਗਾ। ਹੁਣ ਮੈਂ ਇਹ ਨਹੀਂ ਆਂਦਾ ਵੀ ਇਹ ਸਰਕਾਰ ਮੰਨ ਲਓ ਕੋਈ ਵੀ ਸਰਕਾਰ ਆਊਗੀ ਜਾਂ ਜਾਊਗੀ, ਉਹ ਅਗਲਾ ਕਰੂ ਵੀ ਨਸ਼ੇ ਨੂੰ ਆਪਾਂ ਰੋਕੀਏ, ਇਹਨਾਂ ਨੇ ਪਹਿਲ ਕਰਤੀ। ਪਰ 100% ਹੋ ਸਕਦਾ 2027 ਜੇ ਇਹਨਾਂ ਨੇ ਆਹੀ ਜਾਰੀ ਰੱਖਿਆ ਕੰਮ, ਕੱਲਾ ਨਸ਼ਾ ਹੀ ਇਹਨਾਂ ਨੂੰ ਦੁਬਾਰੇ ਸਰਕਾਰ ਲਿਆਊਗਾ।
ਨਸ਼ਾ ਬੰਦ ਹੋ ਗਿਆ ਨਾ ਜੇ, ਬਾਕੀ ਕੰਮ ਨੂੰ ਛੱਡੋ, ਕੱਲਾ ਇਹੀ ਐਸਾ ਇੱਕ ਮੈਟਰ ਆ ਜਿਹੜਾ ਦੁਬਾਰੇ ਸਰਕਾਰ ਨੂੰ ਲਿਆ ਸਕਦਾ। ਪਰ ਇਹਨੂੰ ਪੂਰਾ ਵਧੀਆ ਤਰੀਕੇ ਨਾਲ ਕੋਈ ਵੀ ਅਫਸਰ ਆ ਜਿਹੜੇ, ਮੰਨ ਲਓ ਮੈਂ ਸਾਰੇ ਮੁਲਾਜ਼ਮ ਮਾੜੇ ਨਹੀਂ ਹੁੰਦੇ ਪੁਲਿਸ ਵਾਲੇ, ਪਰ ਬਹੁਤ ਲੋਕ ਫਿਰ ਵੀ ਪੈਸੇ ਪੈਸੇ ਕਰੀ ਜਾਂਦੇ ਆ। ਪੈਸੇ ਕੀ ਕਰਨੇ ਆ ਜਦੋਂ ਆਪਾਂ ਬੱਚੇ ਹੀ ਨਾ ਰਹੇ। ਮੰਨ ਲਓ ਮੈਂ ਪੈਸੇ ਕੀ ਕਰਨੇ ਆ ਜਦੋਂ ਮੇਰੇ ਸਾਹਮਣੇ ਨਾ ਰਿਹਾ ਕੋਈ, ਮੈਂ ਤਾਂ ਅਗਲੇ ਨੂੰ ਸਮਝਾਉਣਾ। ਪਰ ਕਈ ਬੰਦੇ ਲੈ ਕੇ ਪੈਸੇ ਫਿਰ ਵੀ ਕਿਸੇ ਨੂੰ ਛੱਡ ਰਹੇ ਆ, ਕਰ ਰਹੇ ਆ, ਉਹ ਬੰਦੇ ਮੁਲਾਜ਼ਮ ਬਾਜ ਆ ਜਾਣ। ਜੇ ਭਗਵੰਤ ਮਾਨ ਸਰਕਾਰ ਨੂੰ ਪਤਾ ਲੱਗਦਾ ਮੈਂ ਨਾ ਉਹਦੀ ਪੀੜ੍ਹੀ ਦੇ ਵਿੱਚ ਬੰਦੇ ਨੂੰ ਅੱਗੇ ਤੋਂ ਨੌਕਰੀ ਨਾ ਦਿੱਤੀ ਜਾਵੇ, ਪੂਰਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਫੇਰ ਇਹ ਹੋਣਾ। ਨਹੀਂ ਮੰਨ ਲਓ ਕੁਝ ਕੁ ਬੰਦਿਆਂ ਦਾ ਖਾਣ ਬਣ ਜਾਂਦਾ ਗਾ ਵੀ ਚਲੋ ਆਪਾਂ
ਪਿੰਡ ਵਾਲੇ ਸਾਥ ਦੇਣ, ਪਿੰਡ ਵਾਲੇ ਮਾਂ ਪਿਓ, ਫੇਰ ਹੀ ਨਸ਼ਾ ਅਕਸਰ ਸਰਕਾਰ ਨੂੰ ਫੇਰ ਹੀ ਪਤਾ ਲੱਗਣਾ। ਜੇ ਮਾਂ ਪਿਓ ਦੇ ਤੇ ਪਿੰਡ ਵਾਲੇ ਸਾਥ ਨਾ ਦੇਣ ਤਾਂ ਫਿਰ ਕਿਵੇਂ ਪਤਾ ਲੱਗੂਗਾ ਬਾਈ ਜੀ?
ਜਿਵੇਂ ਹੁਣ ਤੁਸੀਂ ਕਿਹਾ 20% ਰਹਿ ਗਿਆ ਤੇ 1 ਸਾਲ ਦਾ ਸਮਾਂ ਰਹਿ ਗਿਆ ਸਰਕਾਰ ਦਾ, ਉਹ 20% ਪੂਰਾ ਹੋ ਜੂ, 100% ਹੋ ਜੂ, ਉਮੀਦ ਹੈ?
ਉਮੀਦ ਪੂਰੀ ਆ ਜੀ, ਪਰ ਜੇਕਰ ਨੌਜਵਾਨ ਸਾਥ ਦੇਣ ਤਾਂ, ਕਿਉਂਕਿ ਨੌਜਵਾਨ ਆ ਜਿਹੜੇ ਚੰਗੀਆਂ ਗੱਲਾਂ ਨੂੰ ਮੈਂ ਪਹਿਲਾਂ ਵੀ ਕਿਹਾ ਵੀ ਨਹੀਂ ਉਹ ਫੋਲੋ ਕਰਦੇ, ਕਿਉਂਕਿ ਮੀਆਂ ਖਲੀਫਾ ਲਾ ਦੋ ਸਾਰੇ ਜਣੇ ਖੋਲ ਕੇ ਬਹਿ ਜਾਣਗੇ, ਪਰ ਜਿਹੜੀ ਚੰਗੀ ਚੀਜ਼ ਆ ਉਹਨੂੰ ਨਹੀਂ ਫੋਲੋ ਕਰਦੇ।
ਬਹੁਤ ਵੱਡੀ ਗੱਲ ਹੈ, ਨੌਜਵਾਨ ਨੇ ਬਹੁਤ ਵਧੀਆ ਗੱਲਬਾਤ ਕੀਤੀ ਹੈ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਭਵਿੱਖ ਬਚਾਉਣਾ ਹੈ ਤਾਂ ਤੁਸੀਂ ਜ਼ਰੂਰ ਜਿਹੜਾ ਇਸ ਨਸ਼ੇ ਤੋਂ ਮੁਕਤ ਹੋ। ਜਿਹੜਾ ਮੁੱਖ ਮੰਤਰੀ ਪੰਜਾਬ ਦਾ ਇੱਕੋ ਇੱਕ ਮਕਸਦ ਹੈ, ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਤਾਂ ਜਿਹੜੀ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਮੁਹਿੰਮ ਚੱਲਦੀ ਹੈ ਉਸ ਦਾ ਜਿਹੜਾ ਦੂਜਾ ਪੜਾਅ ਹੈ ਉਸ ਦੇ ਵਿੱਚ ਹਿੱਸਾ ਲਓ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰੋ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀ ਰੂਪਰੇਖਾ ਰਹੂਗੀ, ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ। Gurjeet Singh Anmana, D5 channel Punjabi, ਲਹਿਰ ਬਣਾਈ, ਕਿਲੀ ਚਹਿਲਾ, ਜ਼ਿਲ੍ਹਾ ਮੋਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।